2:45 ਤੇ ਆ ਕੇ ਫੋਰਸ ਨੇ ਧਾਵਾ ਬੋਲ ਕੇ ਉਹਨਾਂ ਨੂੰ ਟਰਾਲੀ ਤੋੜ ਕੇ ਜਾਂ ਨਾ ਚੱਪਲਾਂ ਪੈਣ ਦੇਣੀਆਂ, ਨਾ ਲੀੜੇ ਪੈਣ ਦੇਣੇ, ਜ਼ਬਰਦਸਤੀ ਚੱਕ ਕੇ ਲੈ ਕੇ ਗਏ ਨੇ। ਇੱਕ ਮੁੰਡਾ ਟਰਾਲੀ ਦੇ ਵਿੱਚ ਉਹ ਸੀ, ਉਹਦਾ ਮੂੰਹ ਬੰਦ ਕੀਤਾ। ਪੰਜ ਬੰਦੇ ਜਿਹੜੇ ਸਾਡੇ ਪਹਿਰੇ ਤੇ ਸੀਗੇ, ਉਹਨਾਂ ਦਾ ਮੂੰਹ ਬੰਦ ਕੀਤਾ। ਜਿਹੜੇ ਦੋ ਮੰਜੇ ਤੇ ਬੈਠੇ ਸੀ, ਉਹਨੂੰ ਦੱਬ ਕੇ ਜਿਵੇਂ ਕਿਸੇ ਨੂੰ ਬਹੁਤ ਵੱਡਾ ਗੈਂਗ ਦੱਬਣਾ ਹੋਵੇ। ਕੋਈ ਗੱਲ ਨਹੀਂ, ਇੱਕ ਡੱਲੇਵਾਲ ਚੱਕਿਆ ਆ, ਅਨੇਕਾਂ ਡੱਲੇਵਾਲ ਖੜੇ ਨੇ।
उनके एक अधिकारी बोलते हैं कि ये उनकी सेहत का चेकअप है। ये भाई कौन सा तरीका है सेहत के चेकअप का? अगर खत्म हो गया हो चेकअप तो आप लौटा दीजिए हमें।
ਸਵੇਰ 8:30 ਵਜੇ ਡੀਐਸਪੀ ਹੈ ਇੱਥੇ ਜਿਹੜਾ ਇੰਚਾਰਜ ਹੈ, ਉਹਦਾ ਫੋਨ ਆਇਆ ਸੀ ਜੀ, ਅਸੀਂ ਤਾਂ ਡੱਲੇਵਾਲ ਸਾਹਿਬ ਦੇ ਲੀੜੇ ਲੈ ਕੇ ਜਾਣੇ ਸੀ, ਦਵਾਈਆਂ ਇੱਥੇ। ਜੇ ਮੈਂ ਕਿਹਾ ਵੀ ਇੰਨਾ ਫਿਕਰ ਹੈ ਤਾਂ ਉਹਨਾਂ ਨੂੰ ਦਿਨੇ ਲੈ ਜਾਂਦੇ। ਡੱਲੇਵਾਲ ਸਾਹਿਬ ਨੇ ਮੈਨੂੰ ਇਹੀ ਕਿਹਾ ਕਿ ਜਿਹੜਾ ਮੈਂ ਇੱਥੇ ਸ਼ੁਰੂ ਕਰਨਾ ਸੀ 12 ਵਜੇ ਮਰਨ ਤੋਂ, ਮੈਂ ਕਰਤਾ ਹੈ। ਮੈਂ ਕੋਈ ਇਹਨਾਂ ਦੀ ਰੋਟੀ ਜੇਲ੍ਹ ਦੇ ਵਿੱਚ ਲੈ ਜਾਣ, ਥਾਣੇ 'ਚ ਲੈ ਜਾਣ, ਹਸਪਤਾਲ ਦੇ ਵਿੱਚ ਲੈ ਜਾਣ, ਕੁਝ ਨਹੀਂ ਖਾਣਾ। ਸਾਡੀ ਗੱਲ ਹੋਈ ਹੈ, ਮੈਨੂੰ ਲੱਗਦਾ ਵੀ ਡੱਲੇਵਾਲ ਸਾਹਿਬ ਨੇ ਪਾਣੀ ਵੀ ਛੱਡਿਆ ਹੋਇਆ। ਉਹਨਾਂ ਨੂੰ ਆਪਦਾ ਜ਼ੋਰ ਲਾ ਕੇ, ਅੱਜ ਤਾਂ ਡੱਲੇਵਾਲ ਸਾਹਿਬ ਇਕੱਲਾ ਹੈ, ਉਹਨੂੰ ਵੇਖ ਲੈਣ ਰੋਟੀ ਖਵਾ ਕੇ, ਉਹਨੂੰ ਵੇਖ ਲੈਣ ਪਾਣੀ ਪਿਆ ਕੇ। 2:45 ਵਜੇ, ਕੋਈ ਉਹਨੂੰ 4 ਵਜੇ ਕਹਿ ਰਿਹਾ, ਕੋਈ 6 ਵਜੇ ਰਿਹਾ। ਪੱਕੀ ਜਿਹੜੀ ਹਕੀਕਤ ਹੈ, 2:45 ਤੇ ਆ ਕੇ ਫੋਰਸ ਨੇ ਧਾਵਾ ਬੋਲ ਕੇ ਉਹਨਾਂ ਨੂੰ ਟਰਾਲੀ ਤੋੜ ਕੇ ਜਾਂ ਨਾ ਚੱਪਲਾਂ ਪੈਣ ਦੇਣੀਆਂ, ਨਾ ਲੀੜੇ ਪੈਣ ਦੇਣੇ, ਜ਼ਬਰਦਸਤੀ ਚੱਕ ਕੇ ਲੈ ਕੇ ਗਏ ਨੇ। ਨਾਲ ਉਹ ਇੱਕ ਮੁੰਡਾ ਟਰਾਲੀ ਦੇ ਵਿੱਚ ਉਹ ਸੀ, ਉਹਦਾ ਮੂੰਹ ਬੰਦ ਕੀਤਾ। ਪੰਜ ਬੰਦੇ ਜਿਹੜੇ ਸਾਡੇ ਪਹਿਰੇ ਤੇ ਸੀਗੇ, ਉਹਨਾਂ ਦਾ ਮੂੰਹ ਬੰਦ ਕੀਤਾ। ਜਿਹੜੇ ਦੋ ਮੰਜੇ ਤੇ ਬੈਠੇ ਸੀ, ਉਹਨੂੰ ਦੱਬ ਕੇ ਜਿਵੇਂ ਕਿਸੇ ਨੂੰ ਬਹੁਤ ਵੱਡਾ ਗੈਂਗ ਦੱਬਣਾ ਹੋਵੇ, ਦੱਬ ਕੇ ਕਿਸੇ ਨੂੰ ਇੱਕ ਦੂਜੇ ਨੂੰ ਮਿਲਣ ਨਹੀਂ ਦਿੱਤਾ। ਤਾਂ ਉਹ ਜਿਹੜੀ ਸਿਰਫ 5 ਕੁ ਮਿੰਟਾਂ ਦੀ ਸੀ, 5 ਮਿੰਟਾਂ ਦੇ ਵਿੱਚ ਉਹ ਡੱਲੇਵਾਲ ਸਾਹਿਬ ਨੂੰ ਇੱਥੋਂ ਉਠਾ ਕੇ ਲੈ ਕੇ ਗਏ ਨੇ। ਅਸੀਂ ਪੂਰੀ ਦੁਨੀਆ ਨੂੰ, ਭਾਰਤ ਦੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਕੋਈ ਗੱਲ ਨਹੀਂ, ਇੱਕ ਡੱਲੇਵਾਲ ਚੱਕਿਆ ਆ, ਅਨੇਕਾਂ ਡੱਲੇਵਾਲ ਖੜੇ ਨੇ। ਆ ਅਨੇਕਾਂ ਉਹ ਲੋਕ ਨੇ ਜਿਨੇ ਸ਼ੁਭਕਰਨ ਦੇ ਗੋਲੀ ਵੱਜਦੀ ਵੇਖੀ ਹੈ। ਇਹ ਉਹ ਲੋਕ ਨੇ ਜਿਹਦੇ ਇੱਥੇ ਟਰੈਕਟਰ ਭੰਨਦੇ ਦੇਖੇ ਨੇ। ਇਹ ਉਹ ਲੋਕ ਨੇ ਜਿਹੜੇ 435 ਜ਼ਖਮੀ ਹੋਏ ਨੇ। ਇਹ ਉਹ ਕਿਸਾਨ ਨੇ ਜਿਹੜੇ ਚਾਰ ਨੌਜਵਾਨਾਂ ਦੀ ਨਿਗਾਹ ਚਲੀ ਗਈ। ਅਸੀਂ ਉਹ ਲੋਕ ਜਿਹੜੇ 35 ਕਿਸਾਨ ਇਸ ਮੋਰਚੇ 'ਚ ਸ਼ਹੀਦ ਹੋ ਗਏ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਸਾਡੀ ਇਹੀ ਹੋਊ ਕਿ ਇਸ ਮੋਰਚੇ ਦੀਆਂ ਮੰਗਾਂ ਮਨਾ ਕੇ ਲੋਕਾਂ ਦੀ ਝੋਲੀ 'ਚ ਪਾ। ਇਸ ਕਰਕੇ ਮੈਂ ਜਿਹੜੀ ਬਾਕੀ ਪੰਧੇਰ ਸਾਹਿਬ, ਜਸਵਿੰਦਰ ਲੌਂਗੋਵਾਲ ਸਾਹਿਬ, ਸਰਜੀਤ ਫੁੱਲ ਸਾਹਿਬ, ਸੁਖਜੀਤ ਸਿੰਘ ਵਹਿਰੂ ਸਾਹਿਬ, ਬਾਕੀ ਸਾਡੀ ਲੀਡਰਸ਼ਿਪ ਜਿਹੜੀ ਪਿੱਛੇ ਖੜੀ ਆ, ਉਹ ਸਾਰੀ 2-2 ਮਿੰਟ।
ਮੈਂ ਅਨਾਉਂਸ ਵੀ ਕਰ ਦਿੰਦਾ।
ਹਾਂ।
ਹਾਂ, 2:45।
देखिए, जो घटनाक्रम हुआ, हमारे लीडर ने आपके समक्ष वो घटना रख दी। हमें आज ये कहते हुए बहुत खेद हो रहा है, पंजाब के मुख्यमंत्री ये दावा करते थे, किसानों के साथ हूं, किसान के केंद्र से लड़ रहा हूं। केंद्र ये क्लियर कर दिया, मुझे नहीं पता सच क्या है, भी इसमें केंद्र का कोई दोष नहीं है, केंद्र ने किसी किसान लीडर को नहीं उठाया है। अब पंजाब सरकार की बारी है, अभी तक कोई ऑफिशियली बयान दे नहीं रही। इसका मतलब यह निकलता है कि उन्होंने जो कुछ किया वो स्वीकार कर लिया है कि हमने ही ऐसा किया है। तो इसका अर्थ यह निकलेगा, या फिर मुख्यमंत्री पंजाब सामने आए और जो कुछ उन्होंने खनौरी बॉर्डर पे किया उसकी जरूरत क्या थी। हमारी 12 मांगे केंद्र के साथ है। हम पंजाब सरकार के खिलाफ इस आंदोलन में कोई भी हमने कॉल नहीं दी, क्योंकि केंद्र के साथ हमारी लड़ाई थी। तो पंजाब सरकार ने ऐसा निर्णय क्यों लिया कि हमारे किसान लीडर को, बुजुर्ग किसान लीडर को, सीनियर किसान लीडर को इस तरह से दुर्व्यवहार करके उठा के लेके गए हैं? और उनके एक अधिकारी बोलते हैं कि ये उनकी सेहत का चेकअप है। ये भाई कौन सा तरीका है सेहत के चेकअप का? अगर खत्म हो गया हो चेकअप तो आप लौटा दीजिए हमें। और जो आज निर्णय किया था, जो पंजाब की सरकार ने केंद्र से मिलकर हमारे आंदोलन को खत्म करने का निर्णय लिया था, उसको दोबारा उसी तरह से कंटिन्यूटी रखने के लिए दोनों फोरमों ने फैसला किया है कि अब सुखजीत सिंह जी हरदो झंडे इसके बाद आमरण अनशन पे ऊपर बैठेंगे और केंद्र अथवा पंजाब सरकार ने जो हमारा आंदोलन खत्म करने का निर्णय लिया था, वो आंदोलन पहले की तरह कंटिन्यूटी जारी रहेगा और ये आंदोलन चलता रहेगा। और इन फोरमों में, एसकेएम नॉन पॉलिटिकल में बहुत से लीडरों की लंबी लाइन है, ये आंदोलन चलता रहेगा। मैं बाकी मेरे लीडर बोल लेंगे। मैं फिर अपील करता हूं देश के किसान मजदूर से, आइए, अब निर्णायक लड़ाई में हम पहुंचे हैं। या तो केंद्र वार्ता करेगा या फिर टकराएगा, ये केंद्र और पंजाब ने सोचना है। 10 दिन का समय है केंद्र के पास, वो वार्ता करे, कोई ठोस प्रपोजल लाए, किसानों के मसले हल हों। हम वार्ता के लिए दरवाजे खुले रखते हैं। 10 दिन के बाद अगर सरकार ने कोई निर्णय ना लिया तो शंभू बॉर्डर से दिल्ली कूच जत्थों के रूप में होगा। ये भी फैसला उसी तरह जो हमने अनाउंसमेंट किया जारी रहेगा। धन्यवाद।
ਸਵੇਰ 8:30 ਵਜੇ ਡੀਐਸਪੀ ਹੈ ਇੱਥੇ ਜਿਹੜਾ ਇੰਚਾਰਜ ਹੈ, ਉਹਦਾ ਫੋਨ ਆਇਆ ਸੀ ਕਿ ਪ੍ਰਧਾਨ ਜੀ, ਤੁਸੀਂ ਕਿੱਥੇ ਹੋ?
ਮੈਂ ਕਿਹਾ ਵੀ ਤੁਸੀਂ ਕੌਣ ਬੋਲਦੇ ਹੋ? ਕਹਿੰਦਾ ਮੈਂ ਡੀਐਸਪੀ ਬੋਲਦਾ। ਮੈਂ ਕਿਹਾ ਵੀ ਬਹੁਤ ਕੁਝ ਵੇਖ ਲਿਆ, ਤੁਹਾਡਾ ਬੋਲਣ ਦਾ ਕੋਈ ਉਹ ਨਹੀਂ। ਮੈਂ ਉਹ ਫੋਨ ਕੱਟਿਆ ਗਿਆ, ਕੱਟਤਾ ਸੀਗਾ। ਦੁਬਾਰਾ ਫੇਰ ਫੋਨ ਆਇਆ ਜਸਕਰਨ ਜੀ ਦਾ, ਜੀ ਅਸੀਂ ਤਾਂ ਡੱਲੇਵਾਲ ਸਾਹਿਬ ਦੇ ਲੀੜੇ ਲੈ ਕੇ ਜਾਣੇ ਸੀ, ਦਵਾਈਆਂ ਇੱਥੇ ਜੇ। ਮੈਂ ਕਿਹਾ ਵੀ ਇੰਨਾ ਫਿਕਰ ਹੈ ਤਾਂ ਉਹਨਾਂ ਨੂੰ ਦਿਨੇ ਲੈ ਜਾਂਦੇ। ਤਾਂ ਉਸ ਤੋਂ ਕਹਿੰਦੇ ਵੀ ਦਵਾਈਆਂ ਅਸੀਂ ਮਨਾ ਕਰਤਾ ਵੀ ਕੋਈ ਦਵਾਈ ਨਹੀਂ ਦੇਣੀ, ਕੋਈ ਲੀੜੇ ਨਹੀਂ ਦੇਣੇ, ਜੋ ਤੁਹਾਡੀ ਵਾਸਤਾ ਜੋ ਤੁਸੀਂ ਕਰਨੀ ਹੈ ਤੁਹਾਡੇ ਸਟੱਡੀ 'ਚ ਤੁਸੀਂ ਕਰਨੀ ਹੈ। ਜਿੰਨਾ ਚਿਰ ਡੱਲੇਵਾਲ ਸਾਹਿਬ ਨਾਲ ਸਾਡੀ ਬਾਤ ਨਹੀਂ ਕਰਾਉਂਦੇ, ਗੱਲ ਨਹੀਂ ਕਰਦੇ, ਅਸੀਂ ਕੋਈ ਲੀੜਾ ਨਹੀਂ ਦੇਣਾ, ਕੋਈ ਦਵਾਈ ਨਹੀਂ ਦੇਣੀ। ਤੋਂ 9 ਵਜੇ ਮੇਰੀ ਉਹਨਾਂ ਨੇ ਡੱਲੇਵਾਲ ਸਾਹਿਬ ਨਾਲ ਗੱਲਬਾਤ ਕਰਵਾਈ ਸੀ। ਡੱਲੇਵਾਲ ਸਾਹਿਬ ਨੇ ਮੈਨੂੰ ਇਹੀ ਕਿਹਾ ਕਿ ਜਿਹੜਾ ਮੈਂ ਇੱਥੇ ਸ਼ੁਰੂ ਕਰਨਾ ਸੀ 12 ਵਜੇ ਮਰਨ ਤੋਂ, ਮੈਂ ਕਰਤਾ ਹੈ। ਮੈਂ ਕੋਈ ਇਹਨਾਂ ਦੀ ਰੋਟੀ ਜੇਲ੍ਹ ਦੇ ਵਿੱਚ ਲੈ ਜਾਣ, ਥਾਣੇ 'ਚ ਲੈ ਜਾਣ, ਹਸਪਤਾਲ ਦੇ ਵਿੱਚ ਲੈ ਜਾਣ, ਕੁਝ ਨਹੀਂ ਖਾਣਾ। ਤਾਂ ਮੈਂ ਆਖਿਆ ਵੀ ਜੇ ਤੁਸੀਂ ਇੱਥੋਂ ਤੱਕ ਫੈਸਲਾ ਕੀਤਾ ਹੈ ਤਾਂ ਫਿਰ ਇੱਕ ਸ਼ਰਤ ਸਾਡੀ ਹੋਰ ਵੀ, ਇਹਨਾਂ ਨੂੰ ਸਰਕਾਰ ਤੋਂ ਪਾਣੀ ਵੀ ਨਹੀਂ ਇਹਨਾਂ ਦਾ ਪੀਣਾ। ਤਾਂ ਮੇਰੇ ਤੌਰ ਤੇ ਜਿਹੜੀ ਸਾਡੀ ਗੱਲ ਹੋਈ ਹੈ, ਮੈਨੂੰ ਲੱਗਦਾ ਵੀ ਡੱਲੇਵਾਲ ਸਾਹਿਬ ਨੇ ਪਾਣੀ ਵੀ ਛੱਡਿਆ ਹੋਇਆ, ਰੋਟੀ ਦਾ ਕੀ ਲੈਣਾ, ਜੋ ਵੀ ਸਰਕਾਰਾਂ ਦਾ ਕੁਝ ਦੇਣਾ ਉਹਨੇ ਕੁਝ ਨਹੀਂ ਲੈਣਾ। ਇਸ ਕਰਕੇ ਡੱਲੇਵਾਲ ਸਾਹਿਬ ਦ੍ਰਿੜ ਨੇ, ਉਹ ਕਹਿੰਦਾ ਵੀ ਹੁਣ ਮੋਰਚਾ ਤੁਸੀਂ ਸਾਂਭਣਾ, ਮੈਂ ਕਲੀਅਰ ਕਰਨਾ ਚਾਹੁੰਦਾ। ਹੁਣ ਡੱਲੇਵਾਲ ਸਾਹਿਬ ਸਰਕਾਰ ਦੀ ਸਥਿਤੀ 'ਚ ਹੈ, ਉਹਨੂੰ ਕੀ ਕਰਨਾ, ਕੀ ਦੇਖਣਾ। ਹੁਣ ਮੋਰਚੇ ਦੋਨੇ ਫੋਰਮਾਂ ਨੇ ਇੱਥੇ ਵਿਚਾਰ ਕੇ ਜੋ ਐਲਾਨ ਕਰਨਾ, ਜੋ ਫੈਸਲਾ ਕਰਨਾ ਅਸੀਂ ਕਰਨਾ। ਹੁਣ ਡੱਲੇਵਾਲ ਸਾਹਿਬ ਪੁਲਿਸ ਨੂੰ ਜੋ ਉਹਨੂੰ ਕੁੱਟ ਲੇ, ਮਾਰ ਲੇ, ਉਹਨੂੰ ਖਵਾ ਕੇ ਵੇਖ ਲੇ, ਜਿਹੜੀ ਕਲੀਅਰ ਕਰਦਾ। ਜਿਹੜੀ ਪੰਜਾਬ ਸਰਕਾਰ ਭੁਲੇਖੇ 'ਚ ਹੈ, ਜਿਹੜੇ ਵੱਡੇ ਵੱਡੇ ਅਫਸਰ ਤੜਕੇ ਇੱਥੋਂ ਚੱਕ ਕੇ ਲੈ ਕੇ ਨੇ, ਆਪਦੇ ਵੈਜ ਇੱਥੇ ਸਿੱਟ ਕੇ ਗਏ ਨੇ, ਉਹਨਾਂ ਨੂੰ ਆਪਦਾ ਜ਼ੋਰ ਲਾ ਕੇ, ਅੱਜ ਤਾਂ ਡੱਲੇਵਾਲ ਸਾਹਿਬ ਇਕੱਲਾ ਹੈ, ਉਹਨੂੰ ਵੇਖ ਲੈਣ ਰੋਟੀ ਖਵਾ ਕੇ, ਉਹਨੂੰ ਵੇਖ ਲੈਣ ਪਾਣੀ ਪਿਆ ਕੇ, ਉਹਨਾਂ ਨੂੰ ਵੇਖ ਲੈਣ। ਸਾਨੂੰ ਵਿਸ਼ਵਾਸ ਹੈ ਡੱਲੇਵਾਲ ਸਾਹਿਬ ਜਾਨ ਦੇ ਦੇਣਗੇ, ਪਿੱਛੇ ਨਹੀਂ ਹਟਣਗੇ। ਇਸ ਕਰਕੇ ਮੈਂ ਸਾਰਾ ਮੀਡੀਆ ਨੂੰ ਇਹ ਵਿਸ਼ਵਾਸ ਕਰਦਾ ਕਿ ਡੱਲੇਵਾਲ ਕਾਇਮ ਹੈ, ਸਾਡੀ ਗੱਲ ਹੋਈ ਹੈ। ਹੁਣ ਸਾਡੀ ਜ਼ਿੰਮੇਵਾਰੀ ਸਾਡੇ ਦੋਨੇ ਫੋਰਮਾਂ ਦੀ ਆ, ਜਿਹੜੇ ਮੋਰਚੇ ਹੈ ਇਹਨਾਂ ਦੀ ਕੋਸ਼ਿਸ਼ ਸੀ ਕਿ ਇਸ ਮੋਰਚਿਆਂ ਨੂੰ ਕਮਜ਼ੋਰ ਕੀਤਾ ਜਾਵੇ ਕਿ ਕਿਸਾਨ ਇਹਨਾਂ ਨੂੰ ਜਾਣਬੁੱਝ ਕੇ ਸੋਚੀ ਸਮਝੀ ਸਕੀਮ ਦੇ ਨਾਲ ਲੁਧਿਆਣੇ ਲੈ ਕੇ ਗਏ ਨੇ, ਜਾਂ ਉਹਨਾਂ ਨੂੰ ਹਰਿਆਣੇ 'ਚ ਵੀ ਲਿਜਾ ਸਕਦੇ ਸੀ, ਦਿੱਲੀ ਵੀ ਲਿਜਾ ਸਕਦੇ ਸੀ। ਉਹ ਸੋਚੀ ਸਮਝੀ ਸਕੀਮ ਦੇ ਨਾਲ ਲੁਧਿਆਣੇ ਲੈ ਕੇ ਗਏ ਕਿ ਕਿਸਾਨ ਲੁਧਿਆਣੇ ਕਨੀ ਨੂੰ ਆ ਜਾਣਗੇ, ਇਹ ਮੋਰਚੇ ਖਾਲੀ ਹੋ ਜਾਣਗੇ। ਪਰ ਸਾਡੇ ਮੈਂ ਧੰਨਵਾਦ ਆ ਸਾਡੇ ਆਗੂਆਂ ਦੇ, ਵਰਕਰਾਂ ਦੇ ਦਿੱਤੇ ਹੋਏ ਪ੍ਰੋਗਰਾਮ ਨਾਲ ਖਨੌਰੀ ਆਏ ਨੇ, ਸਾਡਾ ਵਰਕਰ ਕੋਈ ਲੁਧਿਆਣੇ ਨਹੀਂ ਗਿਆ।
ਪੰਧੇਰ ਸਾਹਿਬ, ਆਫੀਸ਼ੀਅਲੀ ਜਿਹੜੀ ਮਰਨ ਵਰਤ ਹੈ ਕਦੋਂ ਤੋਂ ਸਟਾਰਟ ਕਰ ਰਹੇ ਹੋ? ਟਾਈਮਿੰਗ ਕੋਈ ਰੱਖੀ ਹੈ ਜਾਂ ਕਰ ਦਿੱਤੀ ਗਈ ਹੈ?
ਦੇਖੋ, ਦੋ ਚੀਜ਼ਾਂ ਨੇ। ਇੱਕ ਤਾਂ ਜਿਹੜਾ ਸਾਡਾ ਐਲਾਨ ਕੀਤਾ ਸੀ ਫੋਰਮਾਂ ਦਾ, ਹੁਣ ਤੋਂ ਬਾਅਦ ਸਾਡਾ ਮਰਨ ਵਰਤ ਸ਼ੁਰੂ ਹੋ ਜਾਊਗਾ। ਆ ਅਸੀਂ ਮਾਰਚ ਕਰਕੇ ਜਿਹੜੀ ਸਟੇਜ ਤੇ ਬਾਲਾ ਉੱਥੇ ਜਾਣਾ, ਤੁਹਾਡੇ ਸਾਹਮਣੇ ਸਾਰਾ ਕੁਝ ਹੋਊਗਾ।
ਪਠਾਨ ਚੱਲੇ ਆ ਉੱਥੇ।
ਜਿੱਥੋਂ ਤੱਕ ਹੈਗਾ ਡੱਲੇਵਾਲ ਸਾਹਿਬ ਨੂੰ ਛਡਾਉਣ ਦਾ, ਸਾਡਾ ਅੰਦੋਲਨ ਜਾਰੀ ਆ, ਜਾਰੀ ਰਹੂਗਾ। ਅਸੀਂ ਵੇਟ ਕਰਦੇ ਹਾਂ ਪੰਜਾਬ ਸਰਕਾਰ ਦੀ। ਅਸੀਂ ਤੁਹਾਡੇ ਮਾਧਿਅਮ ਨਾਲ ਕਿਹਾ ਨਾ, ਆਪਣਾ ਸਪਸ਼ਟੀਕਰਨ ਦਿਓ। ਹੋਰ ਇਹਦੇ ਬਾਰੇ ਵੀ ਜੋ ਫੋਰਮਾਂ 'ਚ ਚਰਚਾ ਹੋਊਗੀ, ਤੁਹਾਨੂੰ ਆ ਕੇ ਦੱਸਾਂਗੇ। ਮੇਰੀ ਇੱਕ ਹੋਰ ਬੇਨਤੀ ਸੀ, ਸਾਰੇ ਪੰਜਾਬ ਦੇ ਪੱਤਰਕਾਰ ਨੇ, ਬਾਹਰ ਦੇ ਵੀ ਨੇ, ਸਾਰੇ ਸਾਡੇ ਸਹਿਯੋਗੀ, ਦੋ ਦੋ ਟੀਮਾਂ ਬਣਾਓ ਮੇਰੇ ਵੀਰੇ। ਇੱਥੇ ਕੋਈ ਵੀ ਘਟਨਾਕ੍ਰਮ ਘਟ ਸਕਦਾ।
ਪਹਿਰੇਦਾਰੀ ਤੁਹਾਡੀ ਵੀ ਚਾਹੀਦੀ ਵੀ ਤੁਸੀਂ ਦੇਸ਼ ਦੁਨੀਆ ਨੂੰ ਵਿਖਾ ਲਓ ਵੀ ਇੱਥੇ ਕੀ ਹੋ ਰਿਹਾ।
ਪੰਧੇਰ ਸਾਹਿਬ, ਜਿਵੇਂ ਤੁਸੀਂ 6 ਤਰੀਕ ਵਾਲਾ ਵੀ ਅੱਗੇ ਵੀ ਐਲਾਨ ਕੀਤਾ ਹੋਇਆ, ਤੁਸੀਂ ਕਿਹਾ ਕਿ ਦ੍ਰਿੜ ਹੈ। ਇੱਕ ਕੁਝ ਤਸਵੀਰਾਂ ਆ ਰਹੀਆਂ ਕਿ ਸ਼ੰਭੂ ਤੋਂ ਸ਼ਾਇਦ ਬੈਰੀਕੇਡ ਵਗੈਰਾ ਥੋੜੇ ਬਹੁਤ ਤੋੜੇ ਜਾ ਰਹੇ ਆ। ਕੋਈ ਇਦਾਂ ਦੀ ਤੁਹਾਨੂੰ ਇਨਫੋਰਮੇਸ਼ਨ ਹੈ ਕਿ ਰਸਤੇ ਖੋਲ੍ਹਣ ਦੀ ਤਿਆਰੀ ਹੈ ਜਾਂ ਕੁਝ?
ਨਹੀਂ, ਕੋਈ ਨਹੀਂ। ਦੇਖੋ, ਕੰਧ ਦੇ ਪਿੱਛੇ ਠੱਕ ਠੱਕ ਹੁੰਦਾ, ਪੱਕਾ ਹੋਣ ਡਿਆ ਕਿ ਕੱਚਾ ਹੋਣ ਡਿਆ, ਕੀ ਗੱਲ ਦਾ ਕੀ ਪਤਾ। ਇਹ ਤਾਂ ਚਲੋ ਕੋਈ ਛੋਟਾ ਬੰਦਾ ਸਾਡਾ ਜਾ ਕੇ ਵੇਂਹਦਾ ਵੀ ਠੱਕ ਠੱਕ ਹੋਣ ਡਈ ਆ। ਠੱਕ ਠੱਕ ਬੈਰੀਕੇਡ ਨੂੰ ਪੱਕਾ ਕਰਨ ਲਈ ਵੀ ਹੋ ਸਕਦੀ ਆ ਤੇ ਕੱਚਾ ਕਰਨ ਲਈ ਵੀ। ਜੋ ਮੌਕੇ ਤੇ ਹੋਊਗਾ ਤੁਹਾਨੂੰ ਦੱਸਾਂਗੇ।
ਤੁਹਾਨੂੰ ਸੁਨੇਹਾ ਵਾਲੇ ਕੋਈ
ਨਾ, ਸਰਕਾਰ ਅਸੀਂ ਤਾਂ ਚਾਹੁੰਦੇ ਆ ਜੇ ਸਰਕਾਰ ਰਸਤਾ ਖੋਲ੍ਹਣਾ ਚਾਹੁੰਦੀ, ਗੱਲਬਾਤ ਕਰ ਲੇ, ਉਹਦੇ ਬਾਰੇ ਵੀ ਦੋਵੇਂ ਫੋਰਮ ਫੈਸਲਾ ਕਰਨ।